ਅੱਜ ਸੈਕਰਡ ਹਾਰਟ ਸਕੂਲ ਦੇ ਸਾਰੇ ਹੀ ਬਹੁਤ ਹੀ ਸੂਝਵਾਨ ਤੇ ਪਿਆਰੇ ਬੱਚਿਆਂ ਨੇ ਅੱਜ ਵਾਤਾਵਰਨ ਨੂੰ ਬਚਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਵਾ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ ਵਾਂ। ਸਾਡੇ ਜਿਹੜੇ ਸੈਕਰਡ ਹਾਰਟ ਦੇ ਸਾਡੇ ਮਤਲਬ ਕਿ ਫਾਦਰ ਨੇ, ਉਹਨਾਂ ਦਾ ਬਹੁਤ ਬਹੁਤ ਵੱਡਾ ਉਪਰਾਲਾ ਵਾ ਤੇ ਸਾਰੇ ਬੱਚਿਆਂ ਦਾ, ਵਿਦਿਆਰਥੀਆਂ ਦਾ ਬਹੁਤ ਵੱਡਾ ਉਪਰਾਲਾ। ਦੇਖੋ, ਅੱਜ ਐਤਵਾਰ ਦਾ ਦਿਨ, ਐਤਵਾਰ ਦੇ ਦਿਨ ਆਪਣੀ ਛੁੱਟੀ ਦਾ ਆਰਾਮ, ਮੌਜ ਮਸਤੀ ਵਾਲਾ ਦਿਨ ਛੱਡ ਕੇ ਅੱਜ ਛੋਟੇ ਛੋਟੇ ਬੱਚੇ ਵਾਤਾਵਰਨ ਨੂੰ ਬਚਾਉਣ ਲੱਗੇ ਹੋਏ ਨੇ। ਇਹਦਾ ਮਤਲਬ ਕਿ ਸਾਡੇ ਨਾਲੋਂ ਵੀ ਵੱਧ ਅਵੇਅਰਨੈਸ ਇਹਨਾਂ ਬੱਚਿਆਂ 'ਚ ਜ਼ਿਆਦਾ ਵਾ। ਅਸੀਂ ਜਾਣਦੇ ਆ, ਬੱਚੇ ਜਾਣ ਚੁੱਕੇ ਨੇ ਵੀ ਜੇ ਅਸੀਂ ਵਾਤਾਵਰਨ ਨਹੀਂ ਬਚਾਵਾਂਗੇ ਤੇ ਜਿੰਨੀ ਤਪਸ਼ ਵੱਧ ਰਹੀ ਹੈ, ਜਿੰਨੀ ਗਰਮੀ ਵੱਧ ਰਹੀ ਹੈ, ਜਿੰਨੀਆਂ ਬਿਮਾਰੀਆਂ ਵੱਧ ਰਹੀਆਂ, ਤੇ ਇਹਨਾਂ ਤੋਂ ਬਚਾਅ ਨਹੀਂ ਹੋ ਸਕਦਾ। ਜੇ ਆਪਾਂ ਜਾਨ ਆ ਤਾਂ ਜਹਾਨ ਆ। ਜੇ ਆਪਾਂ ਜਾਨ ਬਚਾਉਣੀ ਚਾਹੁੰਦੇ ਆ ਤੇ ਆਪਾਂ ਨੂੰ ਅੱਜ ਜ਼ਰੂਰਤ ਹੈ ਵੱਧ ਤੋਂ ਵੱਧ ਦਰਖਤ ਲਾਉਣ ਦੀ, ਕਿਉਂਕਿ ਪੋਲੂਸ਼ਨ ਇੰਨਾ ਜ਼ਿਆਦਾ ਹੋ ਗਿਆ, ਇੰਡਸਟਰੀ ਇੰਨੀ ਜ਼ਿਆਦਾ ਹੋ ਗਈ ਆ ਔਰ ਵਹੀਕਲ ਇੰਨਾ ਜ਼ਿਆਦਾ ਹੋ ਗਿਆ। ਨਾ ਅਸੀਂ ਇੰਡਸਟਰੀ ਬੰਦ ਕਰ ਸਕਦੇ ਹਾਂ, ਨਾ ਅਸੀਂ ਵਹੀਕਲ ਬੰਦ ਕਰ ਸਕਦੇ ਹਾਂ, ਕਿਉਂਕਿ ਉਹ ਸਾਡਾ ਇੱਕ ਕਮਾਈ ਦਾ ਸਾਧਨ ਆ, ਜੀਵਨ ਦਾ ਸਾਧਨ ਆ। ਉਹਦਾ ਬਦਲ ਇੱਕੋ ਇੱਕ ਆ ਤੇ ਅਸੀਂ ਵੱਧ ਤੋਂ ਵੱਧ ਦਰਖਤ ਲਾ ਕੇ ਇਸ ਵਾਤਾਵਰਨ ਨੂੰ ਬਚਾ ਲਈਏ, ਲੁਧਿਆਣੇ ਜੋ ਪੋਲੂਸ਼ਨ ਹੋ ਰਿਹਾ ਉਹਨੂੰ ਬਚਾ ਲਈਏ, ਆਉਣ ਵਾਲੀ ਸਾਡੀ ਜਿਹੜੀ ਜਨਰੇਸ਼ਨ ਆ, ਉਹ ਪੀੜ੍ਹੀ ਹੈ, ਉਹਨੂੰ ਅਸੀਂ ਬਿਮਾਰੀਆਂ ਤੋਂ ਬਚਾ ਲਈਏ, ਜਿਹੜੀ ਤਪਸ਼ ਵੱਧ ਰਹੀ ਉਹਨੂੰ ਬਚਾ ਲਈਏ। ਤੇ ਬਹੁਤ ਬਹੁਤ ਇਹਨਾਂ ਬੱਚਿਆਂ ਨੂੰ ਵਧਾਈ ਦਿੰਦਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪਰਮਾਤਮਾ ਇਹਨਾਂ ਵਿਦਿਆਰਥੀਆਂ ਨੂੰ ਹੋਰ ਸੂਝ ਦੇਵੇ, ਤੰਦਰੁਸਤੀ ਬਖਸ਼ੇ, ਤਾਂ ਕਿ ਹੋਰ ਇਹ ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣ ਵਾਸਤੇ ਉਪਰਾਲੇ ਕਰਨ।
ਅਸੀਂ ਅੱਜ 100 ਪੌਦੇ ਲਗਾਉਣ ਦਾ ਉਪਰਾਲਾ ਕੀਤਾ ਹੈ। ਉਹਦੇ ਵਿੱਚ ਅਸੀਂ ਵਧੀਆ ਕੁਆਲਿਟੀ ਦੇ ਹਰ ਇੱਕ ਪ੍ਰਕਾਰ ਦਾ ਪੌਦਾ ਅਸੀਂ ਲਿਆ, ਜਿਹੜਾ ਇਹ ਨਹੀਂ ਕਿ ਜਿਹੜਾ ਜਲਦੀ ਖਰਾਬ ਹੋ ਜਾਏ। ਅਸੀਂ ਵੱਖ-ਵੱਖ ਤਰੀਕੇ ਦੇ ਪੌਦੇ ਲਏ ਨੇ, ਜਿਹੜਾ ਅੱਜ ਕੱਲ੍ਹ ਦੇ ਐਨਵਾਇਰਮੈਂਟ ਦੇ ਨਾਲ ਸੂਟ ਕਰੇ। ਇੱਦਾਂ ਨਹੀਂ ਕਿ ਉਹ ਅੱਜ ਲਗਾਏ ਤੇ ਅਸੀਂ ਪਰਸੋਂ ਜਾਂ ਹਫ਼ਤੇ ਬਾਅਦ ਖਰਾਬ ਹੋ ਜਾਣ। ਅਸੀਂ ਇੱਦਾਂ ਐਨਵਾਇਰਮੈਂਟ ਨੂੰ ਸੂਟ ਕਰਨ ਜਿਹੜਾ, ਜਿਵੇਂ ਸਾਨੂੰ ਪਤਾ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਹੈ, ਅਸੀਂ ਉਹ ਪੌਦਿਆਂ ਦੀ ਚੋਣ ਕੀਤੀ ਹੈ। ਸਾਰਾ ਕੁਛ ਨੂੰ ਅਸੀਂ ਧਿਆਨ ਰੱਖਦੇ ਹੋਏ ਕਿ ਕਿੱਦਾਂ ਦਾ ਮੌਸਮ ਹੈ, ਕਿਹੜੇ ਪੌਦੇ ਇਸ ਨੂੰ ਸੂਟ ਕਰਨਗੇ, ਬਾਕੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਫਾਇਦਾ ਵੀ ਦੇਣ, ਅਸੀਂ ਉਹੀ ਪੌਦਿਆਂ ਨਾਲ ਚੋਣ ਕੀਤੀ ਹੈ।
ਇਹਨਾਂ ਦੀ ਸੰਭਾਲ ਲਈ ਕਿਸ ਤਰ੍ਹਾਂ ਦਾ ਜਿਹੜਾ ਯੋਗਦਾਨ ਰਹੇਗਾ?
ਜੀ, ਅਸੀਂ ਆਪਣਾ ਇਹ ਉਪਰਾਲਾ ਸੋਚਿਆ ਹੈ ਕਿ ਅਸੀਂ ਜਿੱਦਾਂ ਹਫ਼ਤੇ 'ਚ, ਵੈਸੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਆ ਸਕੀਏ, ਬਟ ਹਫ਼ਤੇ ਤੋਂ ਘੱਟੋ ਘੱਟ ਦੋ ਵਾਰੀ ਅਸੀਂ ਆ ਕੇ ਇਹਨਾਂ ਨੂੰ ਪਾਣੀ ਲਗਾ ਸਕੀਏ, ਇਹਨਾਂ ਦੀ ਸੰਭਾਲ ਕਰ ਸਕੀਏ ਅਤੇ ਇਹਨਾਂ ਨੂੰ ਧੁੱਪ ਛਾਂ ਤੋਂ, ਮਤਲਬ ਜਿੱਦਾਂ ਦੀ ਵੀ ਇਹਨਾਂ ਨੂੰ ਰਿਕੁਆਇਰਮੈਂਟਸ ਨੇ ਗਰੋ ਕਰਨ ਲਈ, ਅਸੀਂ ਉਹ ਪੂਰਾ ਧਿਆਨ ਰੱਖਾਂਗੇ।
ਜਿਸ ਤਰ੍ਹਾਂ ਅੱਜ ਛੁੱਟੀ ਵਾਲਾ ਦਿਨ ਆ ਤੇ ਬੱਚੇ ਕਿਸ ਤਰ੍ਹਾਂ ਅੱਜ ਇੱਥੇ ਪਹੁੰਚੇ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਟੀਚਰਾਂ ਦਾ, ਅਧਿਆਪਕਾਂ ਦਾ ਯੋਗਦਾਨ?
ਜੀ, ਅੱਜ ਦੀ ਜਿਵੇਂ ਕਿ ਸਾਨੂੰ ਪਤਾ ਅੱਜ ਸੰਡੇ ਦਾ ਦਿਨ ਸੀਗਾ, ਸਾਰੇ ਆਪਣਾ ਆਪਣਾ ਟਾਈਮ ਕੱਢ ਕੇ ਆਏ ਨੇ। ਸੈਕਰਡ ਹਾਰਟ ਚਰਚ ਦੀ ਯੂਥ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅੱਜ ਕੱਲ੍ਹ ਸਾਨੂੰ ਪਤਾ ਕਿੰਨਾ ਪੋਲਿਊਸ਼ਨ ਵੱਧ ਗਿਆ ਨੇ। ਪੋਲਿਊਸ਼ਨ ਦੇ ਕਰਕੇ ਜਿਹੜੀਆਂ ਵੱਖ-ਵੱਖ ਕਿਸਮ ਦੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ, ਕੈਂਸਰ ਹੋ ਗਿਆ, ਆਪਣੇ ਇਹ ਜੋ ਜਿੰਨੇ ਵੀ ਇਹ ਬਰੀਥਿੰਗ ਪ੍ਰੋਬਲਮਸ, ਅਸਥਮਾ, ਇਹ ਸਾਰਾ ਕੁਝ ਸਾਡਾ ਇਹਦੀ ਕਾਜ਼ ਹੈ, ਕਿਉਂਕਿ ਅਸੀਂ ਐਨਵਾਇਰਮੈਂਟ ਨੂੰ ਨਹੀਂ ਸੰਭਾਲ ਰਹੇ। ਅਗਰ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਅੱਛਾ ਦੇਣਾ ਚਾਹੁੰਦੇ ਤਾਂ ਉਸ ਲਈ ਸਾਨੂੰ ਮਿਹਨਤ ਕਰਨੀ ਹੀ ਪੜੇਗੀ। ਇਹੀ ਸਾਡੀ ਇੰਸਪੀਰੇਸ਼ਨ ਸੀ ਅੱਜ ਲਈ ਕਿ ਅੱਜ ਦੇ ਦਿਨ ਅਸੀਂ ਆਪਣੀ ਕਮਿਊਨਿਟੀ ਨੂੰ ਇੱਕ ਕਮਿਟਮੈਂਟ ਦਿੱਤੀ ਹੋਈ ਹੈ, ਅਸੀਂ ਉਸ ਨੂੰ ਸਰਵ ਕਰੀਏ।
ਆਪਾਂ ਸਭ ਤੋਂ ਪਹਿਲਾਂ ਤਾਂ ਇਹ ਸੁਖਚੈਨ ਦਾ ਪੇੜ ਆ, ਜਿਹੜੀ ਕਿ ਸਾਡੇ ਬਹੁਤ ਕੰਮ ਵੀ ਆਉਂਦਾ ਵਾ ਤੇ ਇਹਦੀ ਗੂੜ੍ਹੀ ਛਾਂ ਵੀ ਹੁੰਦੀ ਆ। ਅਸੀਂ ਸੈਕਰਡ ਹਾਰਟ ਚਰਚ ਦੇ ਵੱਲੋਂ, ਜਮਾਲਪੁਰ ਦੇ ਵੱਲੋਂ ਆਏ ਆ। ਇਹ ਸਾਰੇ ਬੱਚੇ ਜਿਨ੍ਹਾਂ ਨੇ ਇਹ ਕਾਫੀ ਸਮੇਂ ਤੋਂ ਪਲਾਨ ਬਣਾਇਆ ਸੀਗਾ ਕਿ ਅਸੀਂ ਇਹ ਵਾਤਾਵਰਨ ਨੂੰ ਬਚਾਉਣ ਦੇ ਲਈ, ਇਹ ਗਰਮੀ ਘਟਾਉਣ ਦੇ ਲਈ ਪੇੜ ਲਗਾਵਾਂਗੇ। ਸੋ ਬਹੁਤ ਕੋਸ਼ਿਸ਼ਾਂ ਦੇ ਬਾਅਦ ਅੱਜ ਜਮਾਲਪੁਰ ਦੀ ਯੂਥ ਨੇ ਜੋ ਇਹ ਠਾਣਿਆ ਸੀਗਾ ਇਹ ਪੇੜ ਲਗਾਉਣੇ ਆ, ਅੱਜ ਉਹ ਦਿਨ ਆ ਗਿਆ ਹੈ ਤੇ ਅੱਜ ਅਸੀਂ ਸਾਰੇ ਇਹ ਨੇਕ ਕੰਮ ਕਰ ਰਹੇ ਹਾਂ।